ਜਿਹੜਾ ਸੂਰਜ ਪ੍ਰਕਾਸ਼ ਦਾ ਇਤਿਹਾਸ ਕਹਿੰਦਾ ਹੈ ਵੀ ਉਥੋਂ ਅਕਾਲ ਪੁਰਖ ਵਾਹਿਗੁਰੂ ਦੀ ਸ਼ਕਤੀ ਪ੍ਰਗਟ ਕੀਤੀ, ਜੋ ਇਹ ਖਾਲਸੇ 'ਚ ਵਰਤਾਈ ਹੈ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਦੀ ਜਿਹੜੀ ਇਹ ਮਰਿਆਦਾ ਹੈ, ਸਾਧ ਸੰਗਤ ਜੀ, ਆਪਾਂ ਇਹ ਕੋਈ ਹਵਨ ਨਹੀਂ ਹੈ, ਇਹ ਤੇ ਇੱਕ ਵਾਤਾਵਰਨ ਸ਼ੁੱਧੀ ਹੈ। ਵੀ ਜਿਹੜਾ ਵਾਤਾਵਰਨ ਹੈ, ਆਸੇ-ਪਾਸੇ ਹਵਾ ਦੇ ਵਿੱਚ ਕੋਈ ਐਸੀ ਜਿਹੜੀਆਂ ਦੇਵ ਰੂਹਾਂ ਨੇ ਉਹਨਾਂ ਦਾ ਵਾਸਾ ਹੋਵੇ, ਜਿਹੜੀਆਂ ਦੂਜੀਆਂ ਭਟਕਦੀਆਂ ਰੂਹਾਂ ਨੇ ਉਹਨਾਂ ਦਾ ਵੀ ਉਧਾਰ ਹੋ ਸਕੇ। ਇਹ ਸਾਹਿਬ ਜੀ ਦੀ ਕਿਰਪਾ, ਬਾਕੀ ਸਾਰਾ ਪ੍ਰਤਾਪ ਉਹ ਬਾਣੀ ਦਾ ਹੀ ਹੈ। ਜੋ ਕੋਈ ਦੇਣਾ ਉਹ ਬਾਣੀ ਨੇ ਦੇਣਾ ਹੈ। ਭਾਵੇਂ ਆਪਾਂ ਬ੍ਰਹਮ ਕਵਚ ਦਾ ਜਾਪ ਕਰਦੇ, ਹਵਨ ਨੇ ਨਹੀਂ ਕੁਝ ਦੇਣਾ, ਦੇਣਾ ਤੇ ਬਾਣੀ ਨੇ ਹੈ। ਪ੍ਰਤਾਪ ਸਾਰਾ ਬਾਣੀ ਦਾ ਹੈ, ਵਡਿਆਈ ਸਾਰੀ ਬਾਣੀ ਦੀ ਹੈ। ਇਹ ਤੇ ਇੱਕ ਵਾਤਾਵਰਨ ਦੀ ਸ਼ੁੱਧੀ ਵਾਸਤੇ ਜਿਹੜਾ ਨਾਲ ਨਾਲ ਆਪਾਂ ਧੂਣਾ ਲਾਇਆ ਜਾਂ ਹਵਨ ਕਹਿ ਲਈਏ, ਕੋਈ ਕਿਸ ਪ੍ਰਕਾਰ ਕਹਿੰਦਾ ਹੈ, ਕੋਈ ਕਿਸ ਪ੍ਰਕਾਰ ਨਾਮ ਲੈਂਦਾ ਹੈ, ਨਾਮ ਵੱਖੋ ਵੱਖਰੇ ਆ। ਜੇ ਵੇਖਿਆ ਜਾਵੇ ਤੇ ਕਈ ਕਹਿੰਦੇ ਜੀ ਇਹ ਤੇ ਸਨਾਤਨੀ ਮੱਤ ਦਾ ਹਵਨ ਹੈ। ਪਰ ਜੇ ਸਨਾਤਨੀ ਮੱਤ ਦਾ ਹਵਨ ਹੈ ਤੇ ਫਿਰ ਸਾਰਾ ਕੁਝ ਹੀ ਸਨਾਤਨੀ ਮੱਤ ਦਾ ਹੋ ਗਿਆ। ਨਾਰੀਅਲ ਉਹ ਵੀ ਰੱਖਦੇ, ਅਸੀਂ ਵੀ ਨਾਰੀਅਲ ਵਰਤਦੇ ਆ।
ਫੇਰ ਉਹ ਨਿਹਾਲ ਹੋ ਜਾਵੇ, ਅਕਾਲ ਪੁਰਖ ਨੂੰ ਭਾਵੇ।
ਸਤਿ ਸ੍ਰੀ ਅਕਾਲ। ਜੋਤ ਉਹ ਵੀ ਲਾਉਂਦੇ ਆ, ਕਹਿੰਦੇ ਜੀ ਇਹ ਵੀ ਨਾ ਹਟਾ ਦਿਓ। ਅੱਜ ਕੱਲ੍ਹ ਦੇ ਜਿਹੜੇ ਵਿਦਵਾਨ ਹੈ ਮੇਰੇ ਵਰਗੇ ਪੜ੍ਹੇ ਲਿਖੇ, ਉਹ ਕਹਿੰਦੇ ਜੋਤ ਹਟਾ ਦਿਓ, ਨਾਰੀਅਲ ਨਾ ਰੱਖੋ, ਮਹਾਰਾਜ ਸਾਹਿਬ ਜੀ ਦੀ ਮਰਿਆਦਾ ਜਿਹੜੀ ਹੈ ਦੱਸੀ ਹੋਈ ਉਹਦੇ ਤੇ ਨਾ ਪਹਿਰਾ ਦਿਓ, ਕੇਵਲ ਤੇ ਕੇਵਲ ਬਾਣੀ ਦਾ ਪਹਿਰਾ ਰੱਖੋ। ਲਾਗੇ ਤੇ ਉਹ ਜਲ ਦਾ ਘੜਾ ਵੀ ਨਹੀਂ ਰੱਖਣਾ, ਕਿਉਂਕਿ ਜਲ ਸਾਰਿਆਂ ਨਾਲੋਂ ਪਵਿੱਤਰ ਹੈ। ਇਹ ਵਸਤੂਆਂ ਸਾਧ ਸੰਗਤ ਜੀ ਕਿਸੇ ਦੀਆਂ ਮੁੱਲ ਨਹੀਂ ਖਰੀਦੀਆਂ ਹੋਈਆਂ, ਇਹ ਸਾਹਿਬ ਜੀ ਨੇ ਬਖਸ਼ਿਸ਼ ਕੀਤੀਆਂ ਨੇ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਨੇ ਜੋ ਮਰਿਆਦਾ ਸਾਨੂੰ ਬਖਸ਼ਿਸ਼ ਕੀਤੀ ਹੈ, ਇਹ ਤੰਬੂ ਸਜੇ ਨੇ, ਪਹਿਲੀ ਪੁਰਾਤਨ ਮਰਿਆਦਾ ਜੋ ਨਿਹੰਗ ਸਿੰਘਾਂ ਦੀ ਹੋਇਆ ਕਰਦੀ ਸੀ, ਉਹ ਸਾਰੀ ਮਰਿਆਦਾ ਦੇ ਤਹਿਤ ਆਪਾਂ ਇਹ ਸਾਰਾ ਸਾਧ ਸੰਗਤ ਜੀ ਕਾਰ ਵਿਹਾਰ ਕਰ ਰਹੇ ਹਾਂ, ਮਾਤਾ ਸਾਹਿਬ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਹਾਂ। ਮਹਾਂਪੁਰਖ ਪਹੁੰਚੇ ਆ ਗੁਰੂ ਦਰਬਾਰ ਦੇ ਅੰਦਰ, ਮਹਾਂਪੁਰਖਾਂ ਨੂੰ ਜੀਓ ਆਇਆਂ ਗੁਰੂ ਦਰਬਾਰ ਵੱਲੋਂ, ਸਾਰੇ ਸਿੰਘਾਂ ਵੱਲੋਂ ਧੰਨਵਾਦ ਹੈ, ਆਪ ਜੀ ਨੇ ਦਰਸ਼ਨ ਦਿੱਤੇ ਔਰ ਸੰਗਤਾਂ ਦੇ ਦਰਸ਼ਨ ਕੀਤੇ ਹੈ। ਔਰ ਬਾਬਾ ਤੇਜਾ ਸਿੰਘ ਜੀ ਜੋ ਮੁੱਖ ਪ੍ਰਬੰਧਕ ਨੇ ਮਾਤਾ ਸਾਹਿਬ ਦੇਵਾ ਜੀ ਦੇ, ਉਹ ਵੀ ਵੱਧ ਚੜ੍ਹ ਕੇ ਸਾਧ ਸੰਗਤ ਜੀ ਸਿੰਘਾਂ ਦਾ ਖਿਆਲ ਰੱਖਦੇ ਆ। ਔਰ ਦਾਸ ਆਇਆ ਜਦੋਂ ਮਹਾਂਪੁਰਖਾਂ ਦੇ ਕੋਲ, ਸਾਰੇ ਸਿੰਘ ਗਏ, ਸਿੰਘਾਂ ਨੂੰ ਕੱਲੇ ਕੱਲੇ ਨੂੰ ਪੁੱਛਿਆ ਮਹਾਂਪੁਰਖਾਂ ਨੇ ਵੀ ਕੋਈ ਚੀਜ਼ ਦੀ, ਵਸਤੂ ਦੀ ਕੋਈ ਲੋੜ ਹੈ ਭਾਈ, ਖਜ਼ਾਨੇ ਤੁਹਾਡੇ ਵਾਸਤੇ ਖੁੱਲ੍ਹੇ ਹੈ, ਕੋਈ ਸੰਗਣਾ ਨਹੀਂ, ਖਜ਼ਾਨੇ ਦੇ ਵਿੱਚੋਂ ਜੋ ਚੀਜ਼ ਚਾਹੀਦੀ ਹੈ ਉਹ ਸਾਰੀ ਚੀਜ਼ ਤੁਸੀਂ ਵਸਤੂ ਆਪਣੀ ਲਓ ਤੇ ਵਰਤੋ। ਇਹ ਸਾਹਿਬ ਜੀ ਦੀਆਂ ਵਡਿਆਈਆਂ ਨੇ। ਮਾਤਾ ਦੇ ਘਰ ਦੇ ਅੰਦਰ ਮਹਾਂਪੁਰਖ ਕਹਿਣ ਲੱਗੇ ਕੋਈ ਘਾਟਾ ਨਹੀਂ, ਇਹ ਮਾਂ ਦਾ ਘਰ ਹੈ, ਜਿੱਥੇ ਨਿਚਿੰਤ ਹੋ ਕਰਕੇ ਲੰਗਰ ਦੇ ਵਿੱਚ ਜਾਓ, ਦਰਬਾਰ ਦੇ ਵਿੱਚ ਜਾਓ, ਇਹ ਆਪਣੀ ਮਾਂ ਦਾ ਘਰ ਹੈ।
ਕਲਗੀ ਜਾਵੇ, ਨਿਹਾਲ ਹੋ ਜਾਵੇ, ਮਾਤਾ ਸਾਹਿਬ ਦੇਵਾ ਜੀ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਸਾਹਿਬ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਆ। ਆਓ ਸਾਧ ਸੰਗਤ ਜੀ, ਜਾਪ ਪ੍ਰਾਰੰਭ ਹੋਏ ਨੇ, 7 ਦਿਨ ਲਗਾਤਾਰ ਚੱਲਣਗੇ।